ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਹਦੇ ਹੁੰਦੇ ਸੀ, ਕਲਾ ਕਲੰਦਰ ਵੱਸੇ ਤੇ ਘੜਿਓਂ ਪਾਣੀ ਨੱਸੇ। ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਹਦੇ ਹੁੰਦੇ ਸੀ, ਜਿਸ ਘਰਾਂ 'ਚ ਕਲੇਸ਼ ਹੁੰਦਾ ਨਾ, ਭਾਵੇਂ ਪਤੀ ਪਤਨੀ ਦਾ, ਭਾਵੇਂ ਭਰਾ ਭਰਾ ਦਾ ਵਾ, ਭਾਵੇਂ ਪਿਓ ਪੁੱਤ ਦਾ, ਕਿਸੇ ਦਾ ਵੀ ਆ, ਉਹ ਘੜਿਆਂ 'ਚ ਵੀ ਪਾਣੀ ਭੱਜ ਜਾਂਦਾ ਵਾ। ਤੇ ਜਿੱਥੇ ਕਲੇਸ਼ ਨਹੀਂ ਨਾ ਹੈਗਾ, ਉੱਥੇ ਫਿਰ ਬਰਕਤਾਂ ਹੀ ਆ ਨਾ। ਤੁਸੀਂ ਵੇਖੋ ਜਿਹੜੇ ਸਾਂਝੇ ਟੱਬਰ ਵੀ ਆ ਨਾ, ਉਹੀ ਰਹਿੰਦੇ ਆ ਜਿਨ੍ਹਾਂ 'ਚ ਕਲੇਸ਼ ਹੈ ਨਹੀਂ। ਜਦੋਂ ਕਲੇਸ਼ ਪੈਣ ਲੱਗਦਾ, ਉਹ ਕਹਿੰਦੇ ਵੀ ਲੜੋ ਨਾ ਪੁੱਤ, ਇਹਨੂੰ ਚੰਗਾ ਵੱਖਰੇ ਹੋ ਜਾਓ, ਵੀ ਮੈਂ ਨਹੀਂ ਚਾਹੁੰਦਾ ਤੁਹਾਡੇ ਕਲੇਸ਼ ਪਵੇ। ਜਦੋਂ ਤੱਕ ਤੁਹਾਡੀ ਨਿਭਦੀ ਆ, ਕਲੇਸ਼ ਨਹੀਂ ਹੈਗਾ, ਤੁਸੀਂ ਇਕੱਠੇ ਰਹੋ, ਘਰ ਨੂੰ ਅੱਗੇ ਲੈ ਕੇ। ਜਦੋਂ ਕਲੇਸ਼ ਪੈਣਾ ਸ਼ੁਰੂ ਹੋਵੇ, ਉੱਥੇ ਫਿਰ ਕਹਿੰਦਾ ਵੀ ਤੁਸੀਂ ਭਾਈ ਆਪਣੀ ਆਪਣੀ ਖਾ ਲਓ, ਮੈਂ ਨਹੀਂ ਚਾਹੁੰਦਾ ਰੋਜ਼ ਤੁਹਾਡੀ ਛਿੱਤਰ ਰੋਟੀ ਹੋਵੇ। ਕਲੇਸ਼ ਬੜੀ ਖਤਰਨਾਕ ਚੀਜ਼ ਹੈ, ਇਹ ਤੋਂ ਬਚਿਆ ਜਾ ਸਕਦਾ। ਅੱਜ ਤਾਂ ਸਹਿਣਸ਼ੀਲਤਾ ਬਹੁਤ ਜ਼ਿਆਦਾ ਘਟ ਗਈ ਆ। ਇਹ ਜਿਹੜੀ ਇਹਨੇ ਸਾਡੀਆਂ ਜ਼ਿੰਦਗੀਆਂ ਦਾ ਨੁਕਸਾਨ ਕੀਤਾ, ਬੜਾ ਵੱਡਾ ਨੁਕਸਾਨ ਕੀਤਾ ਹੈ। ਆਪਣੇ ਆਪ ਨਾਲ ਇਹੋ ਤੇ ਜੰਗ ਪਾਤਸ਼ਾਹ ਦੀ ਬਾਣੀ ਸਮਝਾਉਂਦੀ ਹੈ, ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੈ ਮਨ ਆਏ, ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ। ਜਦੋਂ ਮਨੁੱਖ ਸ਼ਾਂਤੀ ਵਿੱਚ ਰਹਿ ਕੇ, ਟਿਕਾਅ 'ਚ ਰਹਿ ਕੇ, ਇੱਕ ਗੱਲ ਦਾ ਖਿਆਲ ਰੱਖਣਾ ਸਾਧ ਸੰਗਤ, ਸਹਿਜ ਵਿੱਚ ਕੀਤਾ ਹੋਇਆ ਕੰਮ ਇਹਦੇ ਬੜੇ ਬੈਨੀਫਿਟ ਨੇ ਤੇ ਕਾਹਲੀ ਵਿੱਚ ਕੀਤੇ ਹੋਏ ਕੰਮਾਂ ਦੇ ਨੁਕਸਾਨ ਹੀ ਨੁਕਸਾਨ ਨੇ। ਤੁਸੀਂ ਵੇਖੋ ਆਹ ਡਰਾਈਵ ਕਾਰ ਚਲਾਉਂਦੇ ਆ, ਗੱਡੀ ਚਲਾਉਂਦੇ, ਜਿਹੜੇ ਸਹਿਜ 'ਚ ਗੱਡੀ ਚਲਾਉਣ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ ਉਹ ਗੱਡੀ ਚਲਾਉਂਦੇ ਆ। ਉਹ ਆਪ ਮਾਣ ਨਾਲ ਕਹਿੰਦੇ, ਦੂਜੇ ਵੀ ਦੱਸਦੇ, ਕਹਿੰਦੇ ਵੀ ਦੂਜੇ ਨੇ ਭਾਵੇਂ ਇਹ 'ਚ ਲਿਆ ਕੇ ਮਾਰ ਦਿੱਤੀ ਹੋਵੇ, ਮਜਾਲ ਕੀ ਕਦੀ ਇਹਦੇ ਕੋਲੋਂ ਦੂਜੇ 'ਚ ਗੱਡੀ ਵੱਜੀ ਹੋਵੇ। ਤੇ ਜਿਹੜੇ ਹਾਰਨ ਤੋਂ ਹੱਥ ਹੀ ਨਹੀਂ ਚੱਕਦੇ ਵੀ, ਅੱਛਾ ਕਰਨਾ ਵੀ ਕੁਝ ਨਹੀਂ ਹੁੰਦਾ ਜਾ ਕੇ ਅੱਗੇ, ਇਹ ਨਹੀਂ ਵੀ ਜਾ ਕੇ ਬਹੁਤ ਵੱਡੀ ਕੋਈ ਮੀਟਿੰਗ ਅਟੈਂਡ ਕਰਨੀ ਹੁੰਦੀ ਹੈ, ਵੀ ਕਰਨਾ ਵੀ ਕੁਝ ਨਹੀਂ। ਉਹ ਤਾਂ ਜਿਉਂ-ਜਿਉਂ ਬੰਦਾ ਮੈਚੁਰ ਹੁੰਦਾ ਨਾ, ਫਿਰ ਵੱਡਾ ਹੁੰਦਾ ਜਾਂਦਾ, ਫੇਰ ਕਹਿੰਦਾ ਯਾਰ ਕਰਨਾ ਵੀ ਕੁਝ ਨਹੀਂ, ਮੈਂ ਨੁਕਸਾਨ ਕਰਦਾ। ਤੇ ਕਈ ਵਾਰੀ ਬੰਦਾ ਮਾਤੜ ਨੂੰ ਥੱਪੜ ਮਾਰਦਾ ਤੇ ਤਗੜਿਆਂ ਦੇ ਅੱਗੇ ਤੁਸੀਂ ਵੇਖੋ ਗੱਡੀ ਚਲਾਉਂਦੇ ਜੇ ਕਿਤੇ ਰਿਕਸ਼ੇ ਵਾਲੇ ਦੇ ਨਾਲ ਖਹਿ ਜੇ ਤੇ ਉਹਨੂੰ ਘੂਰਦਾ ਵਾ, ਵੱਡੇ ਦੀ ਵਾਜੇ ਤੇ ਮੁੜ ਕਹਿੰਦਾ ਕੋਈ ਗੱਲ ਨਹੀਂ, ਕੀ ਫਰਕ ਪੈਂਦਾ ਵਾ। ਇਹ ਗੱਲਾਂ ਨੇ ਜਿਹੜੀਆਂ ਸਮਝਣੀਆਂ ਪੈਣੀਆਂ ਨੇ। ਆ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਇੱਕ ਕਿਤੇ ਆਟੋ ਵਾਲੇ ਦੇ ਕੋਲੋਂ ਕਿਤੇ ਬੁਲਟ ਵਾਲੇ ਨੌਜਵਾਨ ਦੇ ਪਿੱਛੇ ਮਾੜੀ ਟੱਕਰ ਵੱਜ ਗਈ। ਉਹ ਉੱਤੋਂ ਉਤਰ ਕੇ ਨਾ ਬੁਲਟ ਤੋਂ ਤੇ ਆਣ ਕੇ ਬਜ਼ੁਰਗਾਂ ਨੂੰ ਇੱਦਾਂ, ਉਹ ਫਿਰ ਲੋਕੀ ਆਂਦੇ ਯਾਰ ਜੇ ਸੱਚੀ ਬਾਪੂ ਦੇ ਕੋਲੋਂ ਵੱਜ ਵੀ ਗਿਆ ਨਾ ਤਾਂ ਵੀ ਸੋਚ ਵੀ ਤੇਰੇ ਪਿਤਾ ਵਰਗਾ ਯਾਰ। ਪਰ ਜਿਹੜੀ ਜਵਾਨੀ ਆ ਨਾ ਸਾਧ ਸੰਗਤ ਜੀ, ਉਹ ਗਿਆਨੀ ਮਾਨ ਸਿੰਘ ਝੌਰ ਕਈ ਵਾਰੀ ਉਹਨਾਂ ਦੀ katha 'ਚ ਨਾ ਅਕਸਰ ਇਹ ਗੱਲ ਹੁੰਦੀ ਸੀ, ਉਹਨਾਂ ਕਹਿਣਾ ਵੀ ਜਿਹੜੀ ਨੌਜਵਾਨੀ ਆ ਨਾ, ਜਿਹੜੀ ਜਵਾਨੀ ਆ, ਜਿਸ ਬਾਜ਼ਾਰ ਵਿੱਚੋਂ ਚਾਰ ਟਰੱਕ ਭਰੇ ਲੰਘ ਜਾਂਦੇ ਆ ਨਾ, ਕਈ ਵਾਰੀ ਜਵਾਨ ਬੰਦੇ ਦਾ ਇਕੱਲੇ ਦਾ ਲੰਘਣਾ ਔਖਾ ਹੁੰਦਾ, ਕਿਉਂਕਿ ਵੇਖਿਆ ਬੁਲਟ ਜਦੋਂ ਚਲਾਉਣਗੇ ਤੇ ਲੱਤਾਂ ਬਾਹਰ ਨੂੰ ਕੱਢੀ ਹੁੰਦੀਆਂ ਇੱਦਾਂ, ਵੀ ਦੱਸ ਇਹਨੂੰ ਅੰਦਰ ਕਰ ਲਾ ਵੀ ਇਹ ਕੰਪੈਨ ਆ, ਵੀ ਵੀ ਜਿਹੜੀ ਅੱਗੇ ਕਣਕ ਵੱਢਣੀ ਜਾ ਕੇ ਗੋਡੇ ਅੰਦਰ ਕਰ ਲਾ, ਜਦੋਂ ਗੋਡੇ ਦੀ ਚੱਪਣੀ ਲੈਣੀ ਆ ਨਾ, ਫੇਰ ਤੇ ਪੰਡਾਂ ਨਾਲ ਪੰਡਾਂ ਦੇ ਪੈਸੇ ਲੱਗਦੇ, ਫੇਰ ਤੇ ਡਾਕਟਰ ਸਿੱਧਾ ਹੀ ਕਹਿੰਦੇ ਵੀ ਪਹਿਲਾਂ ਲੱਖ ਜਮ੍ਹਾਂ ਕਰਾਓ ਜੀ। ਫੇਰ ਉੱਥੇ ਨਹੀਂ, ਉੱਥੇ ਫਰਿਆਦ ਥੋੜ੍ਹਾ ਚੱਲਦੀ ਵੀ ਸਾਹੀਂ ਤੇ ਸਾਡੇ ਕੋਲ ਘਰ ਹੈ ਨਹੀਂ ਗਾ ਜੀ, ਸਾਡੇ ਕੋਲ ਤੇ ਪੈਸੇ ਹੈ ਨਹੀਂ ਗੇ ਜੀ। ਉਹ ਤੇ ਫਿਰ ਉਹ ਤੇ ਬਚੇ ਨਾ ਬਚੇ ਅਗਲੇ, ਪਰ ਜਵਾਨੀ ਬੜੀ ਵੱਡੀ ਹੈ ਤੇ ਇਸ ਜਵਾਨੀ ਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਹੈ? ਪਾਣੀ ਕੰਟਰੋਲ 'ਚ ਹੋਵੇ ਤੇ ਸਾਧ ਸੰਗਤ ਜੀ ਬਿਜਲੀ ਪੈਦਾ ਕਰਦਾ ਹੈ, ਪਾਣੀ ਕੰਟਰੋਲ ਤੋਂ ਬਾਹਰ ਹੋਵੇ, ਇੰਜ ਕਹਿ ਲਓ ਪਾਣੀ ਕੰਟਰੋਲ 'ਚ ਹੋਵੇ ਤੇ ਫਸਲ ਵਧੀਆ ਹੁੰਦੀ ਆ, ਪਾਣੀ ਕੰਟਰੋਲ 'ਚੋਂ ਬਾਹਰ ਹੋ ਜਾਏ ਤੇ ਫਸਲ ਨੂੰ ਤਬਾਹ ਵੀ ਕਰ ਦਿੰਦਾ ਹੈ। ਜਵਾਨੀ ਕੰਟਰੋਲ 'ਚ ਹੋਵੇ ਤੇ ਫਿਰ ਸਰਦਾਰ ਹਰੀ ਸਿੰਘ ਨਲੂਏ ਵਰਗੇ ਯੋਧੇ ਪੈਦਾ ਹੁੰਦੇ ਨੇ, ਅਕਾਲੀ ਫੂਲਾ ਸਿੰਘ ਵਰਗੇ ਯੋਧੇ ਪੈਦਾ ਹੁੰਦੇ ਨੇ, ਸਰਦਾਰ ਉਹ ਜਿਨ੍ਹਾਂ ਨੇ ਜ਼ਿੰਦਗੀਆਂ ਦੇ ਵਿੱਚ ਚੰਗੀਆਂ ਮੱਲਾਂ ਮਾਰੀਆਂ, ਇਹੋ ਜਿਹੇ ਇਨਸਾਨ ਦੁਨੀਆ ਤੇ ਆਉਂਦੇ ਨੇ। ਤੇ ਜਵਾਨੀ ਕੰਟਰੋਲ ਤੋਂ ਬਾਹਰ ਹੋ ਜੇ ਫਿਰ ਤੇ ਵਿਭਚਾਰੀ, ਪਖੰਡੀ, ਕਰਮਕਾਂਡੀ, ਦੁਨੀਆ ਤੇ ਬਹੁਤ ਕੁਝ ਜਿੱਥੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ। ਬਹੁਤ ਨੌਜਵਾਨ ਹੁੰਦੇ ਨੇ, ਕਈ ਜਵਾਨੀ 'ਚ ਇੰਨਾ ਸਹਿਜ, ਇੰਨਾ ਸਬਰ, ਇੰਨੀ ਰਿਸਪੈਕਟ ਸਮਝ ਆ ਜਾਂਦੀ ਹੈ ਇਹ ਕਿਸੇ ਚੰਗੇ ਪਰਿਵਾਰ ਦਾ ਬੱਚਾ ਹੈ, ਚੰਗੇ ਪਰਿਵਾਰ ਦੀ ਧੀ ਹੈ, ਜਿਹਨੂੰ ਬੋਲਣ ਦਾ ਸਲੀਕਾ ਹੈ, ਜਿਹਨੂੰ ਪਤਾ ਹੈ ਵੀ ਫੇਰ ਕਿਹੜਾ ਹੋਇਆ, ਉਹ ਜਾਣੇ, ਕੋਈ ਗੱਲ ਨਹੀਂ। ਬੜੇ ਲੋਕ ਇੱਦਾਂ ਦੇ ਸਮਾਜ ਵਿੱਚ ਹਰ ਕਿਸਮ ਦੇ ਪਾਤਰ ਨੇ। ਤੁਹਾਨੂੰ ਕਈ ਨੌਜਵਾਨ ਇੱਦਾਂ ਦੇ ਮਿਲਣਗੇ ਜਿਹੜੇ ਬਜ਼ੁਰਗਾਂ ਨਾਲ ਰਿਸਪੈਕਟ ਨਾਲ ਗੱਲ ਕਰਨਗੇ, ਰਿਕਸ਼ੇ ਵਾਲੇ ਨਾਲ ਬੜੇ ਪਿਆਰ ਨਾਲ ਗੱਲ ਕਰਨਗੇ, ਤੇ ਕਈ ਇੱਦਾਂ ਦੇ ਵੀ ਹੈਗੇ ਆ ਜਿਹੜੇ ਬੋਲਣ ਦਾ ਕੋਈ ਸਲੀਕਾ ਨਹੀਂ ਵੀ ਕਿਹਦੇ ਨਾਲ ਕਿਸ ਵਕਤ ਕਿੰਨੀ ਗੱਲ ਕਰਨੀ ਹੈ। ਤੋ ਇਹ ਗੱਲਾਂ ਸਾਰੀਆਂ ਸੰਸਕਾਰਾਂ ਚੋਂ ਜਿਹੜੀਆਂ ਆਉਂਦੀਆਂ ਨੇ ਸਾਧ ਸੰਗਤ ਜੀ। ਐਵੇਂ ਨਹੀਂ ਸੀ ਆਖਿਆ ਕਰਨੀ ਕਾਗਦ ਪਾਤਸ਼ਾਹ ਜੀ ਨੇ ਮਨ ਮਸਵਾਣੀ ਬੁਰਾ ਭਲਾ। ਇਹ ਜਿਹੜੇ ਲੇਖ ਆ ਨਾ, ਜਿਹਨੂੰ ਆਪਾਂ ਲੇਖ ਕਹਿੰਦੇ ਆ, ਇਹ ਲੇਖ ਬੰਦਾ ਖੁਦ ਆਪ ਲਿਖਦਾ ਵਾ। ਇਹ ਸੰਸਕਾਰ ਜਿੱਦਾਂ ਦੇ ਹੋਣੇ ਉਦਾਂ ਦੇ ਲੇਖ ਲਿਖੇ ਜਾਣੇ ਆ, ਕਿਉਂਕਿ ਕਰਨੀ ਕਾਗਜ਼ ਦਾ ਮਨੁੱਖ ਦਾ ਜਿਹੜਾ ਆਚਰਣ ਆ ਨਾ, ਕਰਨੀ ਇਹ ਪੇਪਰ ਵਾ, ਕਰਨੀ ਕਾਗਜ਼ ਤੇ ਮਨ ਜਿਹੜਾ ਵਾ ਨਾ, ਇਹਦੇ ਵਿੱਚ ਜਿਹੜੇ ਸੰਸਕਾਰ ਇਕੱਠੇ ਹੋਏ ਆ, ਇਹ ਸਿਆਹੀ ਆ। ਕਰਨੀ ਕਾਗਜ਼ ਤੇ ਮਨ ਮਸਵਾਣੀ। ਤੇ ਪਾਤਸ਼ਾਹ ਜੀ ਕਹਿੰਦੇ ਨੇ ਬੁਰਾ ਭਲਾ ਦੋਏ ਲੇਖ ਪਏ। ਜੇ ਤੇ ਸੰਸਕਾਰ ਚੰਗੇ ਹੋਣਗੇ ਲੇਖ ਚੰਗੇ ਲਿਖੇ ਜਾਣੇ ਆ, ਜੇ ਸੰਸਕਾਰ ਮਾੜੇ ਹੋਏ ਤੇ ਲੇਖ ਮਾੜੇ ਲਿਖੇ ਜਾਣੇ ਆ। ਐਵੇਂ ਨਾ ਦੋਸ਼ ਦਿਆ ਕਰੋ ਜੀ ਸਾਡੇ ਲੇਖਾਂ 'ਚ ਇੰਜ ਲਿਖਿਆ ਹੈ। ਮੰਨੋ ਕਿ ਸਾਡੇ ਕੋਲ ਲੇਖ ਖੁਦ ਗਲਤ ਲਿਖੇ ਗਏ ਆ। ਜੇ ਬੰਦੇ ਕੋਲ ਲੇਖ ਨਾ ਗਲਤ ਲਿਖੇ ਜਾਂਦੇ ਤੇ ਸ਼ੇਖ ਫਰੀਦ ਜੀ ਮਹਾਂਪੁਰਸ਼ਾਂ ਨੇ ਕਦੀ ਇਹ ਸ਼ਬਦ ਨਹੀਂ ਸੀ ਵਰਤਣਾ ਕਿ ਫਰੀਦਾ ਜਿੰਨੀ ਕਮੀ ਨਾਹੇ ਗੁੜ ਤੇ ਕਮੜੇ ਵਿਸਾਰ ਮਤ ਸ਼ਰਮਿੰਦਾ ਥੀ ਮੈਂ ਸਾਈਂ ਦਾ। ਦਰਬਾਰ ਉਹਨਾਂ ਕਦੀ ਨਹੀਂ ਸੀ ਕਹਿਣਾ ਕਿ ਭਾਈ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ। ਇਹਦਾ ਮਤਲਬ ਕਾਲੇ ਲੇਖ ਬੰਦਾ ਹੀ ਲਿਖਦਾ ਵਾ, ਰੱਬ ਨਹੀਂ ਲਿਖਦਾ। ਲੇਖ ਲਿਖਣ ਲੱਗਿਆਂ ਧਿਆਨ ਰੱਖਣਾ ਤੇ ਲੇਖ ਸੰਸਕਾਰਾਂ ਦੇ ਸਿਰ ਤੇ ਲਿਖੇ ਜਾਣੇ। ਜੇ ਸੰਸਕਾਰ ਇਕੱਠੇ ਹੋਣਗੇ ਤੇ ਮੈਂ ਲੇਖ ਚੰਗੇ ਲਿਖਾਂਗਾ। ਜਿੱਥੇ ਵੀ ਰਹੋ ਵਧੀਆ ਤਰੀਕੇ ਨਾਲ ਰਹੋ। ਗੱਲ ਅਮੀਰੀ ਗਰੀਬੀ ਦੀ ਨਹੀਂ ਹੁੰਦੀ, ਗੱਲ ਬੰਦੇ ਦੇ ਰਹਿਣ ਸਹਿਣ ਦੇ ਉੱਤੇ ਡਿਪੈਂਡ ਕਰਦਾ ਹੈ। ਤੋ ਹਜ਼ੂਰ ਸਮਝਾਉਂਦੇ ਨੇ ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ। ਕਾਮ ਦੇ ਵੀ ਮੰਮੇ ਨੂੰ ਸਿਹਾਰੀ ਆ ਤੇ ਕ੍ਰੋਧ ਦੇ ਵੀ ਧੱਦੇ ਨੂੰ ਸਿਹਾਰੀ ਆ। ਇਹਦਾ ਮਤਲਬ ਕੀ ਹੈ ਜੀ? ਵਿਆਕਰਨ ਨੁਕਤੇ ਮੁਤਾਬਕ ਕਾਮ ਵਸ ਹੋ ਕੇ, ਕ੍ਰੋਧ ਵਸ ਹੋ ਕੇ ਕਿਸੇ ਨੇ ਅੱਜ ਤੱਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕੀਤੀ। ਕਾਮ ਕ੍ਰੋਧ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ।
ਮਹਾਰਾਜ ਫੇਰ ਕਿਤੇ ਪੁੱਛੋ ਗਿਆਨੀ ਜਾਏ, ਜਾਓ ਜਾ ਕੇ ਕਿਸੇ ਗਿਆਨਵਾਨ ਨੂੰ ਜਿਹਨੇ ਜ਼ਿੰਦਗੀ 'ਚ ਗਿਆਨ ਦੀ ਕਮਾਈ ਕੀਤੀ ਆ, ਜਿਹਨੇ ਆਪਣੀ ਜ਼ਿੰਦਗੀ 'ਚ ਇਸ ਚੀਜ਼ ਨੂੰ ਹੰਢਾਇਆ ਵਾ, ਜਾ ਕੇ ਉਹਨੂੰ ਵੀ ਪੁੱਛ ਕੇ ਵੇਖ ਲਓ। ਇਹ ਪੰਜ ਜਿਹੜੇ ਦੋ ਵਿਕਾਰ ਨੇ, ਕਾਮ ਤੇ ਕ੍ਰੋਧ, ਇਹ ਜੇ ਮਨੁੱਖ ਦੇ ਜੀਵਨ 'ਚ ਟਿਕੇ ਹੋਏ ਆ ਤੇ ਮਨੁੱਖ ਕਦੀ ਵੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਨਹੀਂ ਕਮਾ ਸਕਦਾ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ। ਆਓ ਅਸੀਂ ਵੀ ਉਸ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਜਿੱਦਾਂ ਮਹਾਨ ਯੋਧਿਆਂ ਦੇ ਆਪਾਂ ਦਿਨ ਮਨਾ ਰਹੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ, ਜੇ ਉਹਨਾਂ ਨੇ ਜਦੋਂ ਲੋੜ ਪਈ ਤੇ ਆਪਣਾ ਵਾਰਿਆ ਤੇ ਬਾਣੀ ਦੇ ਸਰੂਪਾਂ ਦੀਆਂ ਉਤਾਰੇ ਕਰਵਾਏ, ਬਾਣੀ ਨੂੰ ਸਮਝਿਆ ਤੇ ਬਾਣੀ ਨੂੰ ਸਮਝ ਕੇ ਜ਼ਿੰਦਗੀ 'ਚ ਧਾਰਨ ਕੀਤਾ, ਤੇ ਜੇ ਆਪਾਂ ਉਹਨਾਂ ਦੇ ਦਿਨ ਮਨਾ ਰਹੇ ਹਾਂ, ਆਪਾਂ ਵੀ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਧੰਨਵਾਦ ਸਮੂਹ ਸੰਗਤ ਦਾ, ਉਹਨਾਂ ਪਰਿਵਾਰਾਂ ਦਾ, ਉਹਨਾਂ ਭੈਣਾਂ ਦਾ, ਵੀਰਾਂ ਦਾ, ਜਿਹੜੇ ਸਵੇਰੇ ਸ਼ਾਮ ਲੰਗਰਾਂ ਦੀਆਂ ਸੇਵਾਵਾਂ ਕਰਦੇ ਨੇ। ਕਿਉਂਕਿ ਇਹ ਜਦੋਂ ਸਮਾਗਮ ਹੁੰਦੇ ਨੇ ਨਾ ਸਾਧ ਸੰਗਤ ਜੀ, ਹਰ ਇੱਕ ਦਾ ਟੀਮ ਵਰਕ ਹੁੰਦਾ ਹੈ, ਹਰ ਇੱਕ ਬੰਦੇ ਦਾ ਆਪਣਾ ਯੋਗਦਾਨ ਹੁੰਦਾ ਹੈ। ਕੋਈ ਸਬਜ਼ੀਆਂ ਕੱਟਦਾ ਹੈ, ਕੋਈ ਪ੍ਰਸ਼ਾਦੇ ਬਣਾਉਂਦਾ ਹੈ। ਮੈਂ ਸਵੇਰ ਦਾ ਵੇਖ ਰਿਹਾ ਭੈਣਾਂ ਪ੍ਰਸ਼ਾਦੇ ਬਣਾ ਰਹੀਆਂ ਨੇ, ਕੋਈ ਵੀਰ ਦਾਲੇ ਤਿਆਰ ਕਰ ਰਹੇ ਨੇ। ਇਹ ਸਾਰਿਆਂ ਦਾ ਟੀਮ ਵਰਕ, ਹਰ ਇੱਕ ਬੰਦਾ ਆਪਣਾ ਯੋਗਦਾਨ ਪਾਉਂਦਾ ਹੈ। ਤੇ ਜੇ ਇੰਨੇ ਸੋਹਣੇ ਤਰੀਕੇ ਨਾਲ ਇਹ ਭੈਣਾਂ ਵੀਰਾਂ ਨੇ ਸਾਰਿਆਂ ਨੇ ਸੇਵਾਵਾਂ ਕੀਤੀਆਂ, ਤੇ ਸਾਡਾ ਫਰਜ਼ ਪਤਾ ਕੀ ਬਣਦਾ? ਅਸੀਂ ਵੀ ਟਾਈਮ ਨਾਲ ਦੀਵਾਨਾਂ ਵਿੱਚ ਪਹੁੰਚੀਏ। ਜਿਹੜਾ ਟਾਈਮ ਦਿੱਤਾ ਹੋਇਆ ਫਿਕਸ ਵੀ ਇੰਨੇ ਵਜੇ ਦੀਵਾਨ ਆਰੰਭ ਹੋਣਾ ਤੇ ਇੰਨੇ ਵਜੇ ਦੀਵਾਨ ਦੀ ਸਮਾਪਤੀ ਹੋਣੀ ਹੈ, ਆਪਾਂ ਵਕਤ ਸਿਰ ਪਹੁੰਚੀਏ। ਕਿਉਂਕਿ ਰੋਜ਼ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਕੀਤੇ ਨਹੀਂ ਜਾ ਸਕਦੇ। ਜਦੋਂ ਹੁੰਦੇ ਨੇ ਤੇ ਆਪਣਾ ਸਭ ਤੋਂ ਵੱਡਾ ਯੋਗਦਾਨ ਪਤਾ ਕੀ ਹੈ? ਅਸੀਂ ਆਪਣੇ ਘਰਾਂ ਦੇ ਟਾਈਮ ਜਿਹੜੇ ਆ ਕੰਮ ਛੇਤੀ ਸੰਕੋਚ ਕੇ ਤੇ ਵਕਤ ਸਿਰ ਗੁਰਦੁਆਰੇ ਸਾਹਿਬ ਪਹੁੰਚ ਕੇ ਜਿੱਥੇ ਸੇਵਾਵਾਂ ਕਰਨੀਆਂ ਉਹਨਾਂ 'ਚ ਆਪਣੇ ਹੱਥ ਵਟਾਉਣੇ ਆ। ਤੇ ਇਹ ਵੀ ਇੱਕ ਸੇਵਾ ਮੈਂ ਸਮਝਦਾ, ਗੁਰਦੁਆਰੇ ਬੈਠ ਕੇ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਨਾ। ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਆਉਣ ਵਾਲਾ ਜਥਾ ਬੜਾ ਪਿਆਰਾ, ਜਿਨ੍ਹਾਂ ਨੇ ਤੁਹਾਨੂੰ ਇਤਿਹਾਸ ਸਰਵਣ ਕਰਵਾਉਣਾ ਹੈ, ਭਾਈ ਸਰੂਪ ਸਿੰਘ ਜੀ ਕੜਿਆਣਾ। ਆਪ ਜੀ ਨੇ ਇਸੇ ਇਕਾਗਰਤਾ ਦੇ ਨਾਲ ਬੜੇ ਪਿਆਰ ਨਾਲ ਇਤਿਹਾਸ ਸਰਵਣ ਕਰਨਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।